ਆ ਖੜ੍ਹੇ ਆ, ਆ ਖੜ੍ਹੇ ਆ, ਆ ਖੜ੍ਹੇ ਆ ਦਾਖਿਆਂ ਵਾਲੇ ਸੇਠ ਸਾਬ। ਮਿਲ ਚੱਲੀਏ ਫਿਰ, ਕਰ ਦਈਏ ਫਿਰ ਬੱਕਰਾ ਹੀ ਬੱਕਰਾ ਅੱਜ, ਮੁਰਗਾ ਹੀ ਮੁਰਗਾ, ਦੇਸੀ ਮੁਰਗੇ ਦਾ ਅਚਾਰ। ਲਓ ਜੀ, ਲਓ ਜੀ, ਆਜੋ ਅੱਜ ਫਿਰ ਤੁਹਾਨੂੰ ਮਿਲਾਉਂਦੇ ਆ ਆਪਾਂ ਸੇਠ ਸਾਬ ਨੂੰ। ਹਾਂਜੀ ਸੇਠ ਸਾਬ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ? ਅੱਛਾ, ਮੈਂ ਕਿਹਾ ਸੇਠ ਸਾਬ ਖੜ੍ਹੇ ਆ, ਫਿਰ ਅੱਜ ਬੱਕਰਾ ਹੀ ਬੱਕਰਾ, ਦੇਸੀ ਬੱਕਰਾ, ਦੇਸੀ ਮੁਰਗਾ। ਠੀਕ ਹੈ ਜੀ, ਬਟੇਰਾ। ਅੱਛਾ ਜੀ, ਫਿਰ ਹੁਣ ਹੋ ਗਿਆ ਕੰਮ ਸ਼ੁਰੂ ਜੀ?
ਕਰਤਾ ਸ਼ੁਰੂ।
ਠੀਕ ਹੈ ਜੀ, ਹਲੋ ਜੀ, ਫਿਰ ਆਪਾਂ ਦੇ ਦਈਏ ਜਾਣਕਾਰੀ ਦਰਸ਼ਕਾਂ ਨੂੰ ਵੀ ਜੀ।
ਬਿਲਕੁਲ, ਬਿਲਕੁਲ।
ਠੀਕ ਹੈ ਜੀ, ਤੇ ਆਪਾਂ ਪਹਿਲਾਂ ਹੀ ਮਿਲੇ ਜੀ ਦਾਖੇ ਵਾਲੇ ਸੇਠ ਸਾਬ, ਤੇ ਤੁਸੀਂ ਅਚਾਰ ਖਾਧਾ ਵੀ ਆ, ਟੇਸਟ ਕੀਤਾ, ਜਾਂ ਜਿਨ੍ਹਾਂ ਨੇ ਨਹੀਂ ਕੀਤਾ ਹਜੇ ਤੱਕ ਵੀ, ਤੇ ਤੁਸੀਂ ਮਿਲਿਓ ਸੇਠ ਸਾਬ ਨੂੰ ਦਾਖਿਆਂ ਵਾਲੇ, ਤੇ ਉਹਨਾਂ ਦੀਆਂ ਆਪਾਂ ਦੇਖਦੇ ਹਾਂ ਵਧੀਆ ਬੱਕਰੇ ਦਾ ਅਚਾਰ, ਬਟੇਰ ਦਾ ਅਚਾਰ ਤੇ ਦੇਸੀ ਮੁਰਗੇ ਦਾ ਅਚਾਰ ਬਣਾਉਂਦੇ ਆ ਜੀ, ਪੂਰਾ ਐਨ ਸਿਰਾ ਜੀ।
ਮੱਛੀ ਦਾ ਵੀ ਗਾਹਾਂ ਪਾਵਾਂਗੇ ਥੋੜ੍ਹੀ।
ਅੱਛਾ ਜੀ, ਮੱਛੀ ਦਾ ਵੀ ਸ਼ੁਰੂ ਕਰ ਦੇਣਾ ਜੀ।
ਹਾਂ।
ਤੇ ਦਿਖਾਓ ਜੀ ਮਾੜਾ ਜਿਹਾ ਦਰਸ਼ਕਾਂ ਨੂੰ ਆਪਣੇ ਨੂੰ ਦਿਖਾ ਦਈਏ ਜੀ।
ਇਹ ਬਟੇਰ ਦਾ।
ਅੱਛਾ ਜੀ, ਆਹ ਆ ਗਿਆ ਜੀ ਬਟੇਰ ਦਾ ਅਚਾਰ।
ਬਿਲਕੁਲ ਸੁੱਕਾ ਹੀ ਹੁੰਦਾ, ਜਦੋਂ ਗਰਮ ਕਰੋਗੇ ਰਸ ਮਿਸਾ ਜਿਹਾ ਹੋ ਜੂ।
ਅੱਛਾ, ਪੂਰਾ ਡਰਾਈ ਆ ਹੁਣ ਇਹ?
ਹਾਂ, ਡਰਾਈ ਆ।
ਠੀਕ ਹੈ।
ਇਹ ਨਹੀਂ ਹੈ ਵੀ ਤੇਲ ਹੀ ਭੱਜਿਆ ਫਿਰੂ।
ਠੀਕ ਹੈ ਜੀ।
ਵਜਨ ਵਧਾਇਆ।
ਠੀਕ ਹੈ ਜੀ।
ਠੀਕ ਹੈ ਨਾ?
ਤੇ ਇਹ ਆ ਗਿਆ ਬਟੇਰ ਦਾ ਜੀ, ਪੂਰਾ ਡਰਾਈ ਵਧੀਆ ਤਿਆਰ ਕੀਤਾ ਹੋਇਆ ਜੀ।
ਇਹ ਬੱਕਰੇ ਦਾ ਆ ਗਿਆ ਜੀ।
ਅੱਛਾ ਜੀ, ਇਹ ਬੱਕਰੇ ਦਾ।
ਬੱਕਰੇ ਦਾ, ਇਹ ਬਰਫ਼ ਜੰਮੀ ਹੈ।
ਅੱਛਾ, ਆਹ ਆਈਸ ਜੰਮੀ ਹੋਈ ਹੈ।
ਇਹ ਨਾ ਆਪਾਂ ਡੀਪ ਫਰਿੱਜ 'ਚ ਹੀ ਰੱਖਣਾ ਹੁੰਦਾ, ਬਿਨਾਂ ਕੈਮੀਕਲ ਤੋਂ ਆ ਸਾਰਾ।
ਅੱਛਾ ਜੀ, ਤੁਸੀਂ ਜਿਵੇਂ ਡੀਪ ਫਰੀਜ਼ਰ ਕਰਕੇ ਲਿਆਉਂਦੇ ਹੋ ਇੱਥੇ?
ਲਿਆਉਣਾ ਹੀ ਪੈਂਦਾ।
ਲਿਆਉਣਾ ਹੀ
ਕਿਉਂਕਿ ਜੇ ਤਾਂ ਕੈਮੀਕਲ ਪਾਇਆ ਹੋਵੇ ਫਿਰ ਤਾਂ ਜਿਵੇਂ ਮਰਜ਼ੀ ਬਾਹਰ ਰੱਖੀ ਰੱਖੋ। ਜੇ ਆਪਾਂ ਕੈਮੀਕਲ ਨਹੀਂ ਪਾਉਣਾ ਫਿਰ ਤਾਂ ਫਰੀਜ਼ਰ 'ਚ ਹੀ ਰੱਖਣਾ। ਹੁਣ ਬਰਫ਼ ਵਾਲੇ ਖਾਨੇ ਵਿਹਲੇ ਪਏ ਆ।
ਜੀ ਜੀ, ਇਹ ਜਾਂਦੀ ਹੈ ਆਪਣੀ 100% ਓਰੀਜਨਲ ਚੀਜ਼ ਹੈ।
ਓਰੀਜਨਲ ਆ ਜੀ। ਤੇ ਕੋਈ ਵੀ ਆਪਦਾ ਚੈੱਕ ਕਰਾ ਸਕਦਾ। ਬੱਕਰਾ ਵੀ ਆਪਾਂ ਵੀਡੀਓ ਵੀ ਦਿਖਾ ਸਕਦੇ ਹਾਂ ਵੀ ਕਿਹੜਾ ਬਣਾਉਂਦੇ ਆ।
ਅੱਛਾ ਜੀ।
ਕੋਈ ਚੱਕਰ ਨਹੀਂ ਹੈ।
ਠੀਕ ਹੈ, ਇਹ ਹੈਗਾ ਬੱਕਰਾ ਜੀ?
ਬੱਕਰਾ ਜੀ।
ਅੱਛਾ ਜੀ, ਬੱਕਰੇ ਦਾ ਅਚਾਰ ਆ ਜੀ।
ਇਹ ਆ ਗਿਆ ਜੀ ਦੇਸੀ ਮੁਰਗੇ ਦਾ। ਇਹ ਦੇਸੀ ਮੁਰਗੇ ਦਾ।
ਠੀਕ ਹੈ ਜੀ, ਇਹ ਦੇਸੀ ਮੁਰਗਾ ਆ ਗਿਆ।
ਹਾਂਜੀ, ਸਾਰਾ ਜਾਣੀ ਐਨ ਸੁੱਕਾ ਹੀ ਬਣਾਉਂਦੇ ਆ। ਜਦੋਂ ਆਪਾਂ ਗਰਮ ਕਰਾਂਗੇ, ਥੋੜ੍ਹਾ ਜਿਹਾ ਰਸ ਮਿਸਾ ਹੋਊ ਬਸ। ਇਹ ਨਹੀਂ ਹੈ ਵੀ ਤੇਲ ਭੱਜਿਆ ਫਿਰੂ, ਬਿਲਕੁਲ ਨਹੀਂ ਹੈ।
ਠੀਕ ਆ, ਬਸ ਗਰਮ ਕਰੋ ਤੇ ਠੀਕ ਹੈ ਜੀ।
ਗਰਮ ਕਰੋ ਤੇ ਖਾਓ, ਛਕ ਲਓ ਜੀ। ਓਵਨ 'ਚ ਬਣਾਉਣਾ ਕਰਨਾ ਜਾਂ ਮਾਈਕ੍ਰੋਵੇਵ 'ਚ ਤਾਂ ਪੀਸ ਕੱਢ ਕੇ ਉਹ ਆਪਣੇ ਭਾਂਡੇ 'ਚ ਰੱਖ ਲਓ।
ਠੀਕ ਹੈ ਜੀ।
ਜੇ ਆਪਾਂ ਫਰਾਈ ਪੈਨ 'ਚ ਗਰਮ ਕਰਨਾ, ਥੋੜ੍ਹਾ ਜਿਹਾ ਪਾਣੀ ਪਾਉਣਾ ਪਊ ਤੁਹਾਨੂੰ। ਬਈ ਮਸਾਲੇ ਨਾ ਬਈ ਮਸਾਲੇ ਨਾ ਆਪਣੇ ਥੱਲੇ ਲੱਗਣ ਬਸ।
ਅਸੀਂ ਤਾਂ ਟੇਸਟ ਕੀਤਾ, ਖਾਧਾ ਹੀ ਹੈ ਜੀ। ਜੀ ਜੀ ਜੀ।
ਹਾਂ।
ਤੇ ਇਹ ਦੇਸੀ, ਇਹ ਇੱਥੇ ਹੁਣ ਤੁਹਾਡਾ ਇਹ ਤਾਂ ਹੈਗਾ ਆਪਣਾ ਪੱਕਾ ਟਿਕਾਣਾ ਹੀ ਹੈ।
ਇਹ ਤਾਂ ਪੱਕਾ 4 ਸਾਲ ਹੋ ਗਏ ਆਪਣਾ।
ਦਰਸ਼ਕੋ, ਆ ਜਿਵੇਂ ਦੇਖ ਰਹੇ ਹੋ ਤੁਸੀਂ, ਆਪਣਾ ਆ ਗਿਆ ਜੀ ਚੌਂਕੀ ਮਾਨ ਦਾ ਟੋਲ ਪਲਾਜ਼ਾ। ਤੇ ਆਪਣੇ ਦਾਖੇ ਤੋਂ, ਆਪਣਾ ਅੱਡਾ ਦਾਖਾ ਮੁੱਲਾਂਪੁਰ ਦਾਖੇ ਤੋਂ ਜਦੋਂ ਆਪਾਂ ਜਾਂਦੇ ਹਾਂ ਜਗਰਾਉਂ ਸਾਈਡ ਨੂੰ, ਤੇ ਆਹ ਟੋਲ ਪਲਾਜ਼ਾ ਆਉਂਦਾ ਆਪਣਾ ਚੌਂਕੀ ਮਾਨ ਦਾ। ਤੇ ਜਦੋਂ ਜਗਰਾਉਂ ਤੋਂ ਆਪਾਂ ਆਉਂਦੇ ਆ ਮੁੱਲਾਂਪੁਰ ਲੁਧਿਆਣੇ ਵੱਲ ਨੂੰ, ਤੇ ਉਸੇ ਸਾਈਡ ਹੀ ਖੜ੍ਹੇ ਹੁੰਦੇ ਆ ਸੇਠ ਸਾਬ ਦਾਖਿਆਂ ਵਾਲੇ ਜੀ। ਤੇ ਆਹ ਮਰੂਤੀ ਕਾਰ ਖੜ੍ਹੀ ਆ, ਧਿਆਨ ਨਾਲ ਦੇਖ ਸਕਦੇ ਹੋ ਤੁਸੀਂ।
ਦੇਸੀ ਮੁਰਗੇ ਦਾ, ਬੱਕਰੇ ਦਾ, ਬਟੇਰ ਦਾ ਅਚਾਰ ਤੇ ਇਹ ਸਾਰਾ ਹੋ ਗਿਆ ਜੀ। ਬਾਕੀ ਆਹ ਸਾਰੀ ਲੋਕੇਸ਼ਨ ਹੋ ਗਈ ਜੀ ਤੇ ਜਦੋਂ ਮਰਜ਼ੀ ਤੁਸੀਂ ਮਿਲ ਸਕਦੇ। ਟਾਈਮਿੰਗ ਕੀ ਹੈ ਜੀ ਇੱਥੇ?
ਟਾਈਮ ਜੀ ਹੁਣ ਤਾਂ 11 ਵਜੇ ਤੋਂ ਆ ਜਾਂਦੇ ਆ।
ਅੱਛਾ, 11 ਵਜੇ ਇੱਥੇ ਹੁੰਦੇ ਹੋ
ਆਹ ਵੀਰ ਜੋ ਹੁੰਦਾ ਇੱਥੇ ਖੜ੍ਹਾ।
ਅੱਛਾ ਜੀ, ਤੁਹਾਡੇ ਨਾਲ ਸਰਦਾਰ ਸਾਹਿਬ ਖੜ੍ਹੇ ਹੁੰਦੇ?
ਹਾਂ, ਇਹ ਖੜ੍ਹਨਗੇ।
ਕੀ ਹਾਲ ਆ ਜੀ?
ਤੇ ਆਪਣੇ 6:30 ਵਜੇ ਸਾਈ।
ਠੀਕ ਹੈ ਜੀ। ਅੱਛਾ, 6:30 ਵਜੇ ਤੱਕ ਜੀ ਇੱਥੇ।
ਤੇ ਬਾਕੀ ਮੈਂ ਲੁਧਿਆਣੇ ਖੜ੍ਹਿਆ ਕਰੂੰਗਾ, ਇੱਕ ਦੋ ਦਿਨਾਂ 'ਚ ਖੜ੍ਹਨ ਲੱਗੂੰਗਾ।
ਅੱਛਾ, ਤੁਸੀਂ ਹੁਣ ਲੁਧਿਆਣੇ ਚਲੇ ਜਾਣਾ?
ਹਾਂ।
ਠੀਕ ਹੈ ਜੀ।
ਉੱਥੇ ਦੇ ਗਾਹਕ ਕਹਿੰਦੇ ਉੱਥੇ ਨੇੜੇ ਆਓ ਸਾਡੇ।
ਠੀਕ ਹੈ ਜੀ। ਉਹ ਫਿਰ ਨਵੀਂ ਲੋਕੇਸ਼ਨ ਕਰ ਰਹੇ ਹੋ ਹੁਣ?
ਉਹ ਨਵੀਂ, ਉਹ ਆਪਾਂ ਫੇਰ ਵੀਡੀਓ ਪਾ ਦਾਂਗੇ ਵੀ ਕਿੱਥੇ ਖੜ੍ਹਦੇ ਆ।
ਠੀਕ ਹੈ ਜੀ।
ਪਹਿਲਾਂ ਅੱਡਾ ਜਿਹਾ ਸਹੀ ਬਣਾਉਣਾ ਪੈਣਾ, ਫੇਰ ਉੱਥੇ ਹੀ ਬਣੂਗੀ।
ਤੇ ਇੱਕ ਚੀਜ਼ ਆ ਗਈ ਜੀ ਆਪਣੀ, ਜਿਵੇਂ ਪਿਛਲੀ ਵਾਰ ਵੀ ਉਦੋਂ ਵੀਡੀਓ ਪਾਈ ਸੀ ਜਦੋਂ ਆਪਾਂ ਘਰੇ ਬਣਦਾ ਵੀ ਦਿਖਾਇਆ ਸੀ।
ਹਾਂਜੀ, ਹਾਂਜੀ।
ਤੇ ਆਪਣਾ ਜਿਵੇਂ ਦਰਸ਼ਕ ਜਿਹੜੇ ਪਵਾਉਣਾ ਚਾਹੁੰਦੇ ਆ, ਉਹ ਪਵਾ ਕੇ ਵੀ ਲੈ ਕੇ ਗਏ ਸੀ ਬਹੁਤ ਤੇ ਉਹਦੇ ਬਾਰੇ ਮਾੜਾ ਜਿਹਾ ਦੱਸ ਦਿਓ ਦਰਸ਼ਕਾਂ ਨੂੰ, ਨਵੇਂ ਦਰਸ਼ਕ ਜਿਹੜੇ ਜੁੜਨਗੇ।
ਹਾਂ, ਬਹੁਤ ਲੈ ਕੇ ਗਏ ਆ। ਨਹੀਂ, ਜੇ ਕਿਸੇ ਨੇ ਪਵਾਉਣਾ, ਆਪਦਾ ਮੀਟ ਕਟਾ ਕੇ ਲਿਆਉਣਾ, ਬਾਕੀ ਸਮਾਨ ਅਸੀਂ ਆਪੇ।
ਚਾਹੇ ਆਪਦਾ ਲੈ ਆਓ।
ਹਾਂ, ਬਾਕੀ ਸਮਾਨ ਮਸਾਲੇ ਲੱਕੜਾਂ ਤੇ ਬਣਾਉਂਦੇ ਆ ਆਪਾਂ।
ਠੀਕ ਹੈ।
ਇਹ ਨਹੀਂ ਆਪਾਂ ਉਹ ਤੇ ਨਹੀਂ, ਭੱਠੀ ਤੇ ਨਹੀਂ ਬਣਾਉਂਦੇ।
ਠੀਕ ਹੈ।
ਭੱਠੀ ਤੇ ਉਹ ਗੱਲ ਨਹੀਂ
ਯਾਨੀ ਆਪਾਂ ਘਰੇ ਆਪਣੇ ਉਹਦੇ ਚੁੱਲ੍ਹੇ ਤੇ ਬਣਾਉਣਾ ਜੀ, ਲੱਕੜਾਂ ਤੇ ਵਧੀਆ।
ਚੁਰਾਂ ਬਣਾਈਆਂ ਆਪਣੀਆਂ।
ਠੀਕ, ਚੁਰਾਂ ਬਣਾਈਆਂ ਹੋਈਆਂ।
ਹਾਂ, ਉਹਨਾਂ ਤੇ ਬਣਾਉਂਦੇ ਆ। ਮੱਠੀ ਅੱਗ ਤੇ ਬਣਦਾ ਇਹ ਵਧੀਆ, ਤੇ ਜੇ ਬਣਾਉਣਾ ਤਾਂ ਮੱਠੀ ਤੇ ਬਣਨਾ।
ਠੀਕ ਹੈ। ਬੱਕਰਾ, ਦੇਸੀ ਮੁਰਗਾ, ਜੋ ਵੀ ਆਪਦਾ ਲਿਆਓ, ਪਵਾ ਕੇ ਲੈ ਜਾਓ।
ਹਾਂ।
ਠੀਕ ਹੈ ਜੀ। ਤੇ ਜੇ ਆਹ ਬਣਿਆ ਬਣਾਇਆ ਵੀ ਜਿੰਨੀ ਮਰਜ਼ੀ ਕੁਆਂਟਿਟੀ ਚ ਲਿਜਾਣਾ, ਉਹ ਲਿਜਾ ਤੇ ਬਾਕੀ ਬਾਹਰ ਬੂਰ ਵੀ ਜਾਂਦਾ ਰਿਹਾ ਜੀ ਉਹਦੇ
ਜਿੰਨੀ ਮਰਜ਼ੀ ਲੈ ਜਾਓ ਜੀ। ਬਾਹਰ ਹਰੇਕ ਸਾਲ 20-25 ਘਰ ਲੈ ਕੇ ਜਾਂਦੇ ਆ ਬਾਹਰ ਨੂੰ।
ਲੈ ਕੇ
ਆਪਦੇ ਟੈਚੀਆਂ 'ਚ ਪਾ ਕੇ ਲੈ ਜਾਂਦੇ, ਕੋਰੀਅਰ ਤਾਂ ਹੁੰਦਾ ਨਹੀਂ ਇਹ।
ਅੱਛਾ, ਕੋਰੀਅਰ ਨਹੀਂ ਹੁੰਦਾ।
ਬੜਾ ਜ਼ੋਰ ਲਾਇਆ ਮੇਰੇ, ਜੇ ਕੋਰੀਅਰ ਬਾਹਰ ਨੂੰ ਹੁੰਦਾ ਹੁੰਦਾ ਤਾਂ ਮੈਂ ਘਰੇ ਬਹਿ ਕੇ ਕੰਮ ਕਰਨਾ ਸੀ।
ਆ ਹੁਣ ਆ ਗਿਆ ਟਾਈਮ ਜੀ, ਆ ਬਾਹਰ ਲਿਆ ਕੇ ਛਕਣਗੇ ਹੁਣ।
ਹਾਂ, ਹਾਂਜੀ, ਹਾਂਜੀ।
ਠੀਕ ਹੈ ਜੀ, NRI ਵੀ।
ਹਾਂਜੀ।
ਤੇ ਇਹ ਆ ਗਈ ਲੋਕੇਸ਼ਨ ਦਾਖੇ ਵਾਲੇ ਸੇਠ ਸਾਹਿਬ। ਤੇ ਬਾਕੀ ਆਪਾਂ ਤੁਹਾਨੂੰ ਨੰਬਰ ਵਗੈਰਾ ਵੀ ਇਹਨਾਂ ਦੇ ਦੇ ਦਿੰਦੇ ਆ, ਜੇ ਤੁਸੀਂ ਕੰਟੈਕਟ ਕਰਕੇ ਕੋਈ ਬੱਕਰੇ ਦਾ ਅਚਾਰ, ਦੇਸੀ ਮੁਰਗੇ ਦਾ ਜਾਂ ਬਟੇਰ ਦਾ ਅਚਾਰ ਮੰਗਾਉਣਾ ਚਾਹੁੰਦੇ ਹੋ ਤਾਂ ਸੇਠ ਸਾਹਿਬ ਤੁਸੀਂ ਨੰਬਰ ਬੋਲ ਦਿਓ ਇੱਕ ਵਾਰੀ ਆਪਣਾ।
ਨੰਬਰ ਹੈਗਾ ਜੀ 98885।
ਹਾਂਜੀ।
44734।
ਠੀਕ ਹੈ ਜੀ, 98885 44734।
34।
34 ਜੀ। ਠੀਕ ਹੈ ਜੀ, ਮੈਂ ਤੁਹਾਨੂੰ ਉਹਨਾਂ ਦਾ ਦਿਖਾ ਦਿੰਦਾ ਆਪਾਂ ਕਾਰਡ ਵੀ ਤੁਹਾਨੂੰ। ਤੇ ਆਹ ਖੜ੍ਹੇ ਹੁੰਦੇ ਆ ਜੀ ਦਾਖੇ ਵਾਲੇ ਸੇਠ ਸਾਹਿਬ। ਤੇ ਲੋਕੇਸ਼ਨ ਆਪਾਂ ਤੁਹਾਨੂੰ ਦੱਸ ਹੀ ਦਿੱਤੀ ਜੀ, ਚੌਂਕੀ ਮਾਨ ਦਾ ਟੋਲ ਪਲਾਜ਼ਾ, ਮੁੱਲਾਂਪੁਰ ਦਾਖੇ। ਜਦੋਂ ਆਪਾਂ ਜਗਰਾਉਂ ਨੂੰ ਜਾਂਦੇ ਆ ਤੇ ਜਗਰਾਉਂ ਤੋਂ ਜਦੋਂ ਆਪਾਂ ਲੁਧਿਆਣੇ ਨੂੰ ਜਾਂਦੇ ਆ ਜੀ, ਉਸੇ ਸਾਈਡ ਤੇ ਤੁਹਾਨੂੰ ਸੇਠ ਸਾਹਿਬ ਚੌਂਕੀ ਮਾਨ ਦੇ ਜਿਹੜਾ ਟੋਲ ਪਲਾਜ਼ੇ ਦੇ ਬਿਲਕੁਲ ਕੋਲੇ ਖੜ੍ਹੇ ਤੁਹਾਨੂੰ ਆਹ ਮਰੂਤੀ ਕਾਰ ਗੱਡੀ ਖੜ੍ਹੀ ਹੋਣੀ ਹੈ ਜੀ। ਤੇ ਹੁਣ ਤੁਹਾਨੂੰ ਇੱਥੇ ਸਰਦਾਰ ਜੀ ਮਿਲਿਆ ਕਰਨਗੇ ਤੇ ਤੁਸੀਂ ਮਿਲ ਸਕਦੇ ਹੋ ਜੀ। ਬਹੁਤ ਬਹੁਤ ਧੰਨਵਾਦ ਜੀ। ਓਕੇ।